ਨਮਸਕਾਰ ਜੀ, ਮੈਂ ਤੁਹਾਡਾ ਆਪਣਾ Vaid Sat Pal Garg Tapa। ਅੱਜ ਤੁਹਾਨੂੰ ਦੱਸ ਦਈਏ ਕਿ ਭਾਦੋਂ ਦੀ ਮੱਸਿਆ ਦਾ ਕੀ ਮਹੱਤਵ ਹੈ। ਭਾਦੋਂ ਦੀ ਮੱਸਿਆ ਇਸ ਸਾਲ ਬਹੁਤ ਪਿੱਤਰਾਂ ਦੇ ਲਈ ਬਹੁਤ ਚੰਗੀ ਮੰਨੀ ਜਾਂਦੀ ਹੈ, ਕਿਉਂਕਿ ਇਸ ਮੱਸਿਆ ਤੇ ਦੋ ਯੋਗ ਬਣ ਰਹੇ ਨੇ, ਸਿੱਧ ਯੋਗ ਤੇ ਸ਼ਿਵ ਯੋਗ। ਇਸ ਦਿਨ ਪਿੱਤਰਾਂ ਦੇ ਨਾਂ ਤੇ ਮਿੱਟੀ ਕੱਢਦੇ ਨੇ। ਲੋਕਾਂ ਦਾ ਮੰਨਣਾ ਹੈ ਕਿ ਇਸ ਦਿਨ ਮਿੱਟੀ ਕੱਢਣ ਦੇ ਨਾਲ ਜੋ ਪਿੱਤਰ ਦੋਸ਼ ਨਹੀਂ ਲੱਗਦਾ। ਅੱਜ ਮੱਸਿਆ ਦਾ ਦਿਨ ਹੈ। ਇਹ ਅਮਾਵਸ ਜੋ ਸੋਮਵਾਰੀ ਮੱਸਿਆ ਗਿਣੀ ਜਾਂਦੀ ਹੈ, ਇਹ ਮੱਸਿਆ ਸਵੇਰੇ ਪੰਜ ਵੱਜ ਕੇ ਬਾਈ ਮਿੰਟ ਤੋਂ ਲੈ ਕੇ ਕੱਲ੍ਹ ਨੂੰ ਯਾਨੀ ਕਿ ਤਿੰਨ ਸਤੰਬਰ ਨੂੰ ਸੱਤ ਵੱਜ ਕੇ ਪੱਚੀ ਮਿੰਟ ਤੱਕ ਇਹ ਰਹੇਗੀ। ਇਸ ਮੌਕੇ ਤੁਸੀਂ ਦਾਨ ਪੁੰਨ ਇਸ਼ਨਾਨ ਕਰ ਸਕਦੇ ਹੋ। ਇਸ ਦਿਨ ਪਿੱਤਰਾਂ ਦੇ ਨਾਂ ਤੇ ਮਿੱਟੀ ਕੱਢਣ ਦੇ ਲੋਕ ਜੋ ਉਹ ਦਾਨ ਪੁੰਨ ਵੀ ਕਰਦੇ, ਇਸ਼ਨਾਨ ਵੀ ਕਰਦੇ ਨੇ ਅਤੇ ਪੂਰਵਜਾਂ ਨੂੰ ਖੁਸ਼ ਕਰਨ ਦੇ ਲਈ ਉਹ ਅੰਨ ਪਾਣੀ ਵੀ, ਭੋਜਨ ਪਾਣੀ ਵੀ ਦਾਨ ਕਰਦੇ ਨੇ। ਪਿੱਤਰਾਂ ਦੀ ਮਿੱਟੀ ਕੱਢਣ ਤੋਂ ਬਾਅਦ ਆਪਣੇ ਗੋਤਰਾਂ ਦੇ ਵਿੱਚ ਲੜਕੀਆਂ ਨੂੰ ਰੋਟੀ ਖਵਾਉਂਦੇ ਨੇ ਅਤੇ ਪੰਡਤਾਂ ਨੂੰ ਵੀ ਭੋਜਨ ਕਰਾਉਂਦੇ ਨੇ। ਇਸ ਭਾਦੋਂ ਦੀ ਮੱਸਿਆ ਦੇ ਦਿਨ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਉਹਨਾਂ ਦਾ ਸ਼ੁਰੂਆਤ ਹੋਈ, ਗੋਤਰ ਦੇ ਆਪਦੇ ਬਕੂਹੇ ਬਣੇ ਹੁੰਦੇ ਨੇ, ਉਸ ਗੋਤਰ ਦੇ ਵਿੱਚ ਜਾ ਕੇ ਉਸ ਬਕੂਹਿਆਂ ਦੇ ਉੱਤੇ ਜਾ ਕੇ ਮਿੱਟੀ ਕੱਢੀ ਜਾਂਦੀ ਹੈ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ, ਕਿਉਂਕਿ ਮਿੱਟੀ ਕੱਢਣ ਦੇ ਨਾਲ ਪਿੱਤਰ ਦੋਸ਼, ਲੋਕਾਂ ਦਾ ਮੰਨਣਾ ਹੈ ਵੀ ਪਿੱਤਰ ਦੋਸ਼ ਨਹੀਂ ਲੱਗਦਾ। ਪੂਰਵਜ ਕਹਿੰਦੇ ਆ ਵੀ ਇੱਥੇ ਜੋ ਵੀ ਕੋਈ ਮਿੱਟੀ ਕੱਢੂਗਾ ਤਾਂ ਉਹਨੂੰ ਪਿੱਤਰ ਦੋਸ਼ ਨਹੀਂ ਲੱਗਦਾ। ਇਸ ਦਿਨ ਸਾਰੇ ਰਲ ਕੇ ਪਰਿਵਾਰ ਸਮੇਤ ਆਪਣੇ ਆਪਣੇ ਬਕੂਹਿਆਂ ਤੇ ਜਾ ਕੇ ਮਿੱਟੀ ਭਾਦੋਂ ਦੀ ਮੱਸਿਆ ਦੀ ਕੱਢਦੇ ਨੇ।
ਇੱਥੇ ਕੱਢਦੇ ਗਰਗ ਗੋਤੀ ਜੋ ਹੈ ਪਰਿਵਾਰ, ਉਹ ਸਾਰੇ ਇੱਥੇ ਮਿੱਟੀ ਕੱਢਦੇ ਨੇ ਭਾਦੋ ਦੀ ਮੱਸਿਆ ਦੀ।
ਭਾਦੋਂ ਦੀ ਮੱਸਿਆ ਦੀ ਮਿੱਟੀ ਕੱਢਣਾ ਹਿੰਦੂ ਧਰਮ ਦੇ ਵਿੱਚ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਪਿੱਤਰਾਂ ਦੇ ਨਾਂ ਤੇ ਇਹ ਮਿੱਟੀ ਕੱਢੀ ਜਾਂਦੀ ਹੈ। ਇਸ ਦਿਨ ਪੁੰਨਦਾਨ ਵੀ ਕੀਤਾ ਜਾਂਦਾ, ਕਿਉਂਕਿ ਜੋ ਵੀ ਪਿੱਤਰਾਂ ਦੇ ਨਾਂ ਤੇ ਇਸ ਦਿਨ ਮਿੱਟੀ ਕੱਢਦਾ ਉਹਨੂੰ ਪਿੱਤਰ ਦੋਸ਼ ਨਹੀਂ ਲੱਗਦਾ। ਇਹ ਪਿੱਤਰਾਂ ਦੇ ਨਿਮਿਤ ਅੱਜ ਦੇ ਦਿਨ ਅਲੱਗ-ਅਲੱਗ ਜੋ ਗੋਤਰ ਨੇ, ਜਿਵੇਂ ਇੱਥੇ ਗਰਗ ਗੋਤਰ ਦੇ ਮਿੱਟੀ ਕੱਢ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਮਿੱਟੀ ਕੱਢਣ ਤੋਂ ਬਾਅਦ ਬਕੂਹਾਂ ਦੇ ਵਿੱਚ ਫਿਰ ਦੁੱਧ, ਗੁੜ ਤੇ ਚੌਲ ਦੇ ਨਾਲ ਮੱਥਾ ਟੇਕਿਆ ਜਾਂਦਾ ਪਿੱਤਰਾਂ ਦੇ ਨਾਂ ਦਾ।
ਤੁਸੀਂ ਦੇਖ ਸਕਦੇ ਹੋ, ਇਹ ਮੱਸਿਆ ਜੋ ਭਾਦੋਂ ਦੀ ਹੈ, ਦੋ ਸਤੰਬਰ ਨੂੰ ਸਵੇਰੇ ਪੰਜ ਵੱਜ ਕੇ ਬਾਈ ਮਿੰਟ ਤੋਂ ਲੈ ਕੇ ਤਿੰਨ ਸਤੰਬਰ ਸੱਤ ਵੱਜ ਕੇ ਪੱਚੀ ਮਿੰਟ ਤੱਕ ਰਹੇਗੀ। ਇਸ ਦਿਨ ਮਿੱਟੀ ਕੱਢਣ ਤੋਂ ਬਾਅਦ ਭਾਈਚਾਰੇ ਨੂੰ ਮਿਲਿਆ ਜਾਂਦਾ।
ਜੈ ਬਾਬਾ ਲੌਂਗਪੁਰੀ ਜੀ। ਅੱਜ ਤੁਹਾਨੂੰ ਦਿਖਾਉਣੇ ਆ ਜੀ ਲੌਂਗਪੁਰੀ ਬਾਬਾ ਪੱਖੋਂ ਕਲਾਂ, ਜਿੱਥੇ ਜਿਉਂਦਿਆਂ ਨੇ ਸਮਾਧ ਲਈ ਸੀ ਬਾਬਾ ਲੌਂਗਪੁਰੀ ਨੇ, ਉਹਨਾਂ ਦੀ ਸਮਾਧ ਬਣੀ ਹੋਈ ਹੈ। ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਆਜੋ ਚੱਲਦੇ ਆ ਜੀ ਪਿੰਡ ਪੱਖੋਂ ਕਲਾਂ ਦੇ ਸੰਤ ਬਾਬਾ ਲੌਂਗਪੁਰੀ ਜੀ ਸਿੱਧ ਪੁਰਸ਼ ਹੋਏ ਨੇ।
ਜੈ ਸੰਤ ਬਾਬਾ ਲੌਂਗਪੁਰੀ ਜੀ ਦੀ। ਸੰਤ ਬਾਬਾ ਲੌਂਗਪੁਰੀ ਜੀ ਅੱਜ ਤੋਂ ਦੋ ਸੌ ਚੌਵੀ ਸਾਲ ਪਹਿਲਾਂ ਉਹਨਾਂ ਨੇ ਜਿਉਂਦਿਆਂ ਨੇ ਸਮਾਧ ਲਈ ਸੀ। ਉਹਨਾਂ ਨੇ ਬਚਨ ਕਰੇ ਸੀ, ਜੋ ਵੀ ਇੱਥੇ ਮਨ ਦੇ ਨਾਲ, ਤਨੋਂ ਮਨੋਂ ਸੱਚੇ ਮਨ ਦੇ ਨਾਲ ਮਿੱਟੀ ਕੱਢੂਗਾ, ਕੋਈ ਅਰਦਾਸ ਕਰੂਗਾ, ਉਹਦੀ ਅਰਦਾਸ ਪੂਰੀ ਹੋਊਗੀ। ਇੱਥੇ ਸਮਾਧਾਂ ਵੀ ਬਣੀਆਂ ਹੋਈਆਂ ਨੇ। ਸੰਤ ਬਾਬਾ ਸ਼ੇਰਪੁਰੀ ਜੀ ਦੀ ਸਮਾਧ ਦੇ ਨਾਲ ਹਨੂੰਮਾਨ ਜੀ ਦਾ ਮੰਦਿਰ ਵੀ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਹਦੇ ਪਿਛਲੇ ਪਾਸੇ ਸੰਤ ਬਾਬਾ ਕ੍ਰਿਸ਼ਨਪੁਰੀ ਜੀ ਜੋ ਇੱਥੇ ਤਪੱਸਿਆ ਕਰਕੇ ਗਏ ਨੇ, ਉਹਨਾਂ ਦੀ ਸਮਾਧ ਵੀ ਬਣੀ ਹੈ ਤੇ ਉਹਦੇ ਨਾਲ ਹੀ ਸੰਤ ਬਾਬਾ ਬਚਨਪੁਰੀ ਜੀ, ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇੱਥੇ ਤਪੱਸਿਆ ਕਰਕੇ ਸਕੂਲ ਵੀ ਚਾਲੂ ਕਰਾਏ ਨੇ, ਉਹਨਾਂ ਦਾ ਮੰਦਿਰ, ਉਹਨਾਂ ਦੀ ਸਮਾਧ ਤੁਸੀਂ ਦੇਖ ਸਕਦੇ ਹੋ। ਸੱਚਖੰਡ ਵੀ ਬਣਿਆ ਹੋਇਆ। ਹੁਣ ਸੰਤ ਬਾਬਾ ਚਰਨਪੁਰੀ ਜੀ ਇੱਥੇ ਸੇਵਾ ਨਿਭਾ ਰਹੇ ਨੇ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਸੰਤ ਬਾਬਾ ਚਰਨਪੁਰੀ ਜੀ।
ਕਿੰਨੇ ਸਾਲ ਹੋ ਗਏ ਜੀ ਆਪਣੇ ਬਾਬਾ ਲੌਂਗਪੁਰੀ ਦੀ ਸਮਾਧ ਲਈ ਨੂੰ?
ਜੈ ਬਾਬਾ ਚਰਨਪੁਰੀ ਜੀ, ਜੈ ਬਾਬਾ ਬਚਨਪੁਰੀ ਜੀ, ਜੈ ਬਾਬਾ ਸੰਤ ਬਾਬਾ ਲੌਂਗਪੁਰੀ ਜੀ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।